ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਸੂਤਰਾਂ ਦੇ ਹਵਾਲੇ ਤੋਂ ਹੁਣ ਦੀ ਸਭ ਤੋਂ ਵੱਡੀ ਅਤੇ ਅਹਿਮ ਖਬਰ Dera Sacha Sauda ਦੇ ਮੁਖੀ ਬਾਬਾ Ram Rahim ਨੂੰ ਲੈ ਕੇ। ਬਾਬਾ Ram Rahim ਆਲਰੇਡੀ ਉਮਰ ਕੈਦ ਭੋਗ ਰਹੇ ਨੇ ਸੁਨਾਰੀਆ ਜੇਲ੍ਹ ਜਿਹੜੀ ਰੋਹਤਕ ਦੇ ਵਿੱਚ ਹੈ, ਲੇਕਿਨ ਇਧਰ ਮੁਸ਼ਕਲਾਂ ਵਧਦੀਆਂ ਨਜ਼ਰ ਆ ਰਹੀਆਂ ਨੇ Dera Sacha Sauda ਦੇ ਮੁਖੀ ਬਾਬਾ Ram Rahim ਦੀਆਂ। ਪਹਿਲਾਂ ਬਲਾਤਕਾਰ ਕੀਤੇ ਗਏ, ਉਸ ਤੋਂ ਬਾਅਦ ਕਈ ਲੋਕ ਨਪੁੰਸਕ ਬਣਾਏ ਗਏ ਡੇਰੇ ਸੱਚੇ ਸੌਦੇ ਦੇ ਮੁਖੀ ਬਾਬਾ Ram Rahim ਵੱਲੋਂ। ਲੇਕਿਨ 2022 12 ਦੇ ਵਿੱਚ ਇੱਕ ਵੱਡਾ ਕਤਲਕਾਂਡ ਹੋਇਆ ਸੀ ਡੇਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਭਾਈ ਰਣਜੀਤ ਸਿੰਘ ਦਾ। ਭਾਈ ਰਣਜੀਤ ਸਿੰਘ ਦਾ ਕਤਲ ਕਿਸ ਨੇ ਕਰਵਾਇਆ ਸੀ? ਪਹਿਲਾਂ Dera Sacha Sauda ਤੇ ਜਦੋਂ ਇਹ ਇਲਜ਼ਾਮ ਲੱਗਿਆ ਸੀ ਕਿ Dera Sacha Sauda ਦੇ ਜਿਹੜੇ ਸਮਰਥਕ ਸੀ, ਜਿਹੜੇ ਬਾਡੀਗਾਰਡ ਸੀ, ਉਹਨਾਂ ਵੱਲੋਂ ਕਤਲ ਕੀਤਾ ਗਿਆ। ਲੇਕਿਨ ਬਾਅਦ ਵਿੱਚ ਇਹ ਖੁਲਾਸਾ ਹੋਇਆ ਕਿ Dera Sacha Sauda ਦੇ ਬਾਬਾ Ram Rahim ਨੇ ਫਿਰੌਤੀ ਦਿੱਤੀ ਸੀ ਰਣਜੀਤ ਸਿੰਘ ਦਾ ਕਤਲ ਕਰਾਉਣ ਲਈ। ਬਾਅਦ ਵਿੱਚ ਪਟੀਸ਼ਨ ਦਾਇਰ ਕੀਤੀ ਗਈ। Dera Sacha Sauda ਦੇ ਮੁਖੀ ਬਾਬਾ Ram Rahim ਨੇ ਪੰਜਾਬ ਅਤੇ ਹਰਿਆਣਾ ਦੀ ਕੋਰਟ ਵਿੱਚ ਯਾਨੀ ਕਿ ਰਣਜੀਤ ਸਿੰਘ ਦੇ ਪਰਿਵਾਰਕ ਮੈਂਬਰਾਂ ਨੂੰ ਚੈਲੰਜ ਕੀਤਾ। ਲੇਕਿਨ ਅੱਜ ਇੱਕ ਬੜਾ ਵੱਡਾ ਖੁਲਾਸਾ ਹੋਇਆ ਕਿ ਦੋਸ਼ੀ ਪਾਏ ਗਏ ਨੇ Dera Sacha Sauda ਦੇ ਮੁਖੀ ਬਾਬਾ Ram Rahim Ranjit Singh ਦੇ ਕਤਲਕਾਂਡ ਨੂੰ ਲੈ ਕੇ। ਇਧਰ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੇ ਨੋਟਿਸ ਕਰ ਦਿੱਤਾ ਹੈ, ਨੋਟਿਸ ਜਾਰੀ ਕਰ ਦਿੱਤਾ ਹੈ ਕਿ ਸਪਸ਼ਟੀਕਰਨ ਦਿਓ, ਤੁਸੀਂ ਹੈ ਸੀ ਜਾਂ ਨਹੀਂ ਸੀ। ਲੇਕਿਨ ਇਧਰ ਸੂਤਰ ਦੱਸਦੇ ਨੇ ਕਿ ਇਸ ਜਿਹੜਾ ਗੋਲੀਕਾਂਡ ਹੋਇਆ ਸੀ, ਜਿਸ ਵਿੱਚ ਰਣਜੀਤ ਸਿੰਘ ਦੀ ਮੌਤ ਹੋਈ ਸੀ, ਇਹ ਕਤਲ Dera Sacha Sauda ਦੇ ਮੁਖੀ ਬਾਬਾ Ram Rahim ਵੱਲੋਂ ਕਰਵਾਇਆ ਗਿਆ ਸੀ। ਇਸ ਲਈ ਪੰਜਾਬ ਅਤੇ ਹਰਿਆਣਾ ਨੇ ਫਿਰ ਦੁਬਾਰਾ ਨੋਟਿਸ ਭੇਜ ਦਿੱਤਾ ਹੈ Dera Sacha Sauda ਦੇ ਮੁਖੀ ਬਾਬਾ Ram Rahim ਨੂੰ। ਬਾਬਾ Ram Rahim ਦੀਆਂ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਮੁਸ਼ਕਲਾਂ ਵਧਣਗੀਆਂ, ਕਿਉਂਕਿ 2012 ਦੇ ਵਿੱਚ ਡੇਰਾ ਪ੍ਰੇਮੀ ਜਿਹੜੇ ਖਾਸਮ ਖਾਸ ਸੀ Dera Sacha Sauda ਦੇ ਮੁਖੀ ਬਾਬਾ Ram Rahim ਦੇ, ਉਹਨਾਂ ਦਾ ਕਤਲ ਡੇਰੇ ਦੇ ਮੁਖੀ ਬਾਬਾ Ram Rahim ਦੇ ਸਾਥੀਆਂ ਵੱਲੋਂ ਕੀਤਾ ਗਿਆ ਸੀ। ਧੰਨਵਾਦ।